ਸਤਿ ਸ੍ਰੀ ਅਕਾਲ ਜੀ। ਅੱਜ ਦੇ ਬਲੌਗ ਦੇ ਵਿੱਚ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲੋ ਜੀ, ਅੱਜ ਚੱਲਦੇ ਜੀ ਮੋਢੇ ਭੋਰੇ ਮਸ਼ੀਨ ਆਪਣੀ। ਆਹ ਦੇਖੋ ਜੀ, ਲੱਗੀ ਵੀ ਆਪਣੀ ਦਸਵੀਂ ਟਰਾਲੀ। ਅੱਜ ਥੋੜਾ ਜਿਹਾ ਲੇਟ ਲੱਗਿਆ, ਰਾਤ ਬਣਾ ਕੇ ਗਏ ਤੇ ਪੰਦਰਾਂ ਸੋਲਾਂ ਟਰਾਲੀਆਂ ਰੈਲੋਂ ਪਰਾਲੇ, ਪੰਦਰਾਂ ਸੋਲਾਂ ਟਰਾਲੀਆਂ ਉਧਰ ਬਣਾਈਆਂ ਨੇ। ਫਿਰ ਹਨੇਰਾ ਹੋ ਗਿਆ ਤਾਂ ਜ਼ਿਆਦਾ, ਇੱਕ ਵੱਜ ਗਿਆ ਸੀਗਾ ਰਾਤ ਦਾ, ਤੇ ਅੱਜ ਲੇਟ ਚਲਾਈ ਤੀ। ਤੇ ਹੁਣ ਵੀ ਆਪਾਂ ਦੇਖ ਲਓ ਕਿੰਨਾ ਦਿਨ ਖੜਾ ਲੈ ਚੱਲ ਰਹੀ ਆ। ਦੇਖੋ ਦਸਵੀਂ ਟਰਾਲੀ ਆ, ਬਸ ਭਰਨੇ ਵਾਲੀ ਆ, ਬਸ ਥੋੜੀ ਜਿਹੀ ਰਹਿੰਦੀ ਆ ਭਰਨੇ ਤੇ। ਠੀਕ ਹੈ ਜੀ। ਤੇ ਬਾਕੀ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਸਬਸਕ੍ਰਾਈਬਰ ਕੀਤਾ, ਉਹਨਾਂ ਦਾ ਧੰਨਵਾਦ। ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ ਜੀ ਚੈਨਲ ਨੂੰ, ਤੇ ਲਾਈਕ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਜੀ। ਲਾਈਕ ਬਹੁਤ ਘੱਟ ਆਉਂਦੇ ਜੀ, ਲਾਈਕ ਲਾਈਕ ਕਰਿਆ ਕਰੋ ਜੀ ਵੱਧ ਤੋਂ ਵੱਧ। ਲੋ ਜੀ, ਤੁਹਾਨੂੰ ਦਿਖਾਉਂਦੇ ਆ ਬੈਕ ਕੈਮਰਾ ਕਰਕੇ ਕਿਵੇਂ ਚੱਲਦੀ ਹੈ ਮਸ਼ੀਨ ਆਪਣੀ। ਠੀਕ ਹੈ ਜੀ। ਲੋ ਜੀ, ਚੱਲ ਰਿਹਾ ਜੀ ਆਪਣਾ ਘੈਂਟ। ਲੋ ਜੀ, ਉਹ ਲਾਈਟ ਬਾਲ ਕੇ ਆਉਂਦੇ ਨੇ ਬੜੀ, ਐਸੀ ਬਾਲ ਲੈਂਦੇ ਆ। ਬੈਠਾ ਮਨੀ ਡਰਾਈਵਰ ਚਲਾ ਰਿਹਾ। ਲਓ ਜੀ, ਉਹ ਥੋੜੀ ਜਿਹੀ ਆ ਬਸ, ਦੋ ਕੁ ਗੇੜੇ ਆਉਣੇ ਆ। ਲਾਣ ਵੀ ਚੰਗਾ ਪਿਆ, ਸਫਾਈ ਵੀ ਬਹੁਤ ਵਧੀਆ। ਦੇਖੋ ਜੀ, ਸਫਾਈ ਇੱਕ ਨੰਬਰ ਹੈ। ਬਾਕੀ ਉਹ ਉੱਥੇ ਤਾਰਦੇ ਜੀ ਪਰਲੀ ਸਾਈਡ, ਇੱਥੇ ਤਾਰਦੇ ਆ। ਹੁਣ ਚੱਲੂਗੇ ਜਦ ਤੱਕ ਚਲਾਉਂਦੇ ਜੀ, ਜਦ ਤੱਕ ਚੱਲੂਗੀ ਚਲਾਵਾਂਗੇ। ਹੁਣ ਅੱਜ ਮੌਸਮ ਵੀ ਠੰਡਾ ਹੋਇਆ ਵਾ, ਹਵਾ ਚੱਲਦੀ ਠੰਡੀ ਠੰਡੀ ਜੀ। ਲਓ ਜੀ, ਇੱਧਰ ਖੜਾ ਟਰੈਕਟਰ ਦੂਆ ਆਪਣਾ ਚਾਰ ਸੌ ਪਚੱਤਰ, ਇਹ ਵੀ ਮੁੰਡਾ ਕਿਰਾਇਆ ਕਰੂਆ ਕਰਦਾ। ਪੁੱਛਦੇ ਆ ਇਹਦੇ ਨਾਲ, ਕਰਦੇ ਆ ਗੱਲਬਾਤ।
ਨਾ ਪੁੱਛਣਾ ਮੈਨੂੰ ਨਾ ਬਈ ਪੁੱਛੀ, ਮੈਂ ਤੇ ਬੋਲ ਨਹੀਂ ਅੱਜ।
ਲਓ ਜੀ, ਕੋਈ ਗੱਲ ਨਹੀਂ। ਹੋਰ ਬਈ ਕਾਕੇ, ਕਿਆ ਹਾਲ ਹੈ?
ਬਸ ਠੀਕ ਆ ਬਈ।
ਇਹ ਡਰਾਈਵਰ ਹੈ ਜੀ ਆਪਣਾ। ਇੱਧਰ ਆ ਅਮਨ ਦਾ ਟਰੈਕਟਰ ਹੈ ਜੀ। ਹੋਰ ਅਮਨ, ਕਿਆ ਹਾਲ ਹੈ?
ਠੀਕ ਆ ਬਾਈ ਜੀ, ਠੀਕ ਆ, ਵਧੀਆ ਜੀ।
ਹੋਰ ਕਿਰਾਇਆ ਕਰੂਆ ਵੀ ਕਰਦਾ?
ਹਾਂਜੀ, ਕਿਰਾਇਆ ਕਰਦੇ ਆ।
ਹਾਂ, ਕਾਹਦਾ ਕਾਹਦਾ?
ਕਿਰਾਇਆ ਖੇਤ ਬਾਈ।
ਹਾਂ, ਖੇਤ ਬਾਈ ਰੂਟਾਵੀਟਰ ਨਾਲ ਹੈ।
ਹਾਂ, ਰੂਟਾਵੇਟਰ, ਹਲ, ਸੁਹਾਗਾ, ਤਵੀਆਂ।
ਕੱਦੂ ਤੇ ਵੀ ਕਰਦੇ ਜੇ ਕਿਸੇ ਨੇ ਕੱਦੂ ਕਰਾਉਣਾ ਹੋਵੇ?
ਹਾਂ, ਕੱਦੂ ਵੀ, ਜਿਹੜਾ ਮਰਜ਼ੀ ਹੋਵੇ, ਸਾਰਾ ਕੰਮ ਕਰ ਲਈ।
ਅੱਛਾ, ਬਾਕੀ ਕਨੈਕਟ ਨੰਬਰ ਬੋਲਦੇ ਆਪਣਾ।
ਆਪਣਾ ਨੰਬਰ ਹੈਗਾ ਚੁਰਾਨਵੇਂ ਛੇ ਸੌ ਅਠੱਤੀ ਚੁਰੰਜਾ ਪੰਜ ਸੌ ਚੌਂਤੀ, ਅਮਨ ਬੁੱਢਾ ਭੋਰਾ।
ਹਾਂ, ਠੀਕ ਹੈ, ਠੀਕ ਹੈ ਭਾਈ, ਅਮਨ ਨਾਲ ਕਨੈਕਟ ਕਰ ਲਿਓ। ਅਮਨ, ਇਹਦਾ ਖਰਚਾ ਖੁਰਚਾ ਕਿਵੇਂ ਆ ਚਾਰ ਸੌ ਪਝੱਤਰ ਦਾ?
ਖਰਚਾ ਤਾਂ ਬਾਈ ਠੀਕ ਹੈ ਨਾ, ਜਾਇਜ਼ ਆ।
ਹਾਂ, ਕਿੰਨਾ ਮਾਡਲ ਆ ਇਹ?
ਬਾਈ
ਇਹ ਬਾਈ ਮਾਡਲ ਚ ਨਵਾਂ ਲਿਆ ਤਾ ਨਾ?
ਬਾਈ ਲਾਸਟ।
ਅੱਛਾ, ਜਾਣੀ ਕਿ ਤੇਈ ਓ ਮੰਨ ਤੂੰ।
ਹਾਂ, ਤੇਈ ਹੋ ਆਏ।
ਹਾਂ, ਅੱਛਾ, ਖਰਚਾ ਖੁਰਚਾ?
ਖਰਚਾ ਤਾਂ ਬਸ ਜਾਇਜ਼ ਆ ਬਾਈ ਦਾ।
ਅੱਛਾ, ਇਹ ਨਵੇਂ ਸਟਿੱਕਰਾਂ ਚ ਹੈ ਨਾ?
ਹਾਂ, ਐਸ ਪੀ ਪਲੱਸ।
ਹਾਂ,
ਇਹ ਪੰਜ ਸੌ ਪਝੱਤਰ ਵਾਲਾ ਇੰਜਣ ਆ, ਥੋੜੀ ਜਿਹੀ ਪਾਵਰ ਹੀ ਵੱਧ ਆ।
ਅੱਛਾ ਅੱਛਾ, ਚਾਰ ਸਿਲੰਡਰ ਚ ਇਹ?
ਹਾਂ, ਇਹਦਾ ਦੂਆ ਬਿਆਲੀ ਦਾ, ਇਹ ਚੁਤਾਲੀ ਪੰਤਾਲੀ ਆ।
ਅੱਛਾ, ਨਹੀਂ ਇਹ ਚਾਰ ਸਿਲੰਡਰ ਚ।
ਚਾਰ ਸਿਲੰਡਰ।
ਲਓ ਜੀ, ਤੁਹਾਨੂੰ ਦਿਖਾਉਂਦੇ ਕਿੰਨੇ ਸਿਲੰਡਰ ਹੈ। ਸ਼ੋਅ ਬਹੁਤ ਵਧੀਆ ਇਹਦੇ ਮਹਿੰਦਰ ਵਾਲਿਆਂ ਨੇ ਇੱਕ। ਆ ਲਓ ਜੀ, ਚਾਰ ਸਿਲੰਡਰ ਹੈ, ਬੁਸ਼ ਦਾ ਪੰਪ ਹੈ। ਠੀਕ ਹੈ ਜੀ, ਲਓ ਜੀ, ਠੀਕ ਹੈ ਜੀ। ਬਾਕੀ ਆ ਆਪਣੀ ਟਰਾਲੀ ਦੂਜੀ ਇਹਨਾਂ ਬਾਹਰੇ ਖਾਲੀ ਕਰਨੀ ਹੈ। ਲਓ ਬਾਹਰ ਆ, ਬਾਕੀਆਂ ਐਨ ਪੂਰੀਆਂ। ਬਾਕੀ ਤੁਸੀਂ ਕਨੈਕਟ ਕਰ ਲਿਓ ਅਮਨ ਦੇ ਨਾਲ, ਬਹੁਤ ਵਧੀਆ ਬੰਦਾ। ਠੀਕ ਹੈ ਜੀ, ਜਿਹਨਾਂ ਖੇਤ ਬਾਹੀ ਕਰਾਉਣਾ ਜਾਂ ਕੱਦੂ ਕਰਾਉਣਾ, ਜੋ ਮਰਜੀ, ਠੀਕ ਹੈ ਜੀ, ਆਪਣਾ ਕਨੈਕਟ ਕਰ ਲਿਓ ਅਮਨ ਦੇ ਨਾਲ। ਠੀਕ ਹੈ ਅਮਨ ਬਾਈ, ਤੇ ਤੇਰਾ ਮੈਂ ਬੋਲਤਾ ਵਿੱਚ।
ਠੀਕ ਹੈ ਜੀ, ਠੀਕ ਆ।
ਹਾਂ, ਬਾਕੀ ਹੁਣ ਫੋਨ ਚੱਕ ਲਈ ਜੇ ਕਿਸੇ ਦਾ ਆਇਆ। ਠੀਕ ਹੈ।
ਠੀਕ ਹੈ ਜੀ, ਠੀਕ ਆ।
ਹੋਰ ਕਾਕੇ, ਕਿੰਨਵੀਂ ਟਰਾਲੀ ਹੈ ਬਾਈ ਆਪਣੀ?
ਆਪਣੀ ਨੌਵੀਂ ਲੱਗੀ ਹੈ ਜੀ।
ਦਸਵੀਂ।
ਦਸਵੀਂ ਲੱਗ ਗਈ। ਹਾਂ, ਦਸਵੀਂ ਜਾਂ ਨੌਵੀਂ ਗਈ ਭਰ ਕੇ।
ਹਾਂ ਆਹੋ,
ਲੱਗੇ ਵੀ ਸਾਢੇ ਗਿਆਰਾਂ, ਬਾਰਾਂ, ਸਾਢੇ ਬਾਰਾਂ ਲੱਗੇ।
ਹਾਂ, ਬਾਰਾਂ ਵਜੇ, ਸਾਢੇ ਗਿਆਰਾਂ।
ਠੀਕ ਆ, ਫੇਰ ਵੀ
ਅੱਜ ਲੇਟ ਲੱਗੇ ਤੇ
ਹਾਂ ਠੀਕ ਹੈ, ਨਾਲੇ ਲੇਟ ਲੱਗੇ ਤੇ।
ਲੇਟ ਲੱਗੇ,
ਲੇਟ ਲੱਗੇ ਤੇ
ਹੂੰ, ਨਹੀਂ ਖਿੱਚ ਹੋ ਜਾਣਾ ਤਾਂ ਕੰਮ ਹੁਣ ਨੂੰ ਤਾਂ।
ਬਾਰਾਂ ਸਾਢੇ ਬਾਰਾਂ ਲੱਗੇ। ਹਾਂ, ਨਹੀਂ ਬਣਾ ਦਿੰਦੇ ਵੀਹ ਟਰਾਲੀਆਂ।
ਹੂੰ, ਹਾਂ
ਮੌਸਮ ਕਰਕੇ ਹੀ ਹੋ ਗਿਆ ਥੋੜਾ ਜਿਹਾ, ਮੌਸਮ ਖਰਾਬ ਤਾਂ ਸਵੇਰੇ, ਉਹਦੇ ਕਰਕੇ ਹੋ ਗਿਆ ਤਾਂ।
ਹਾਂ, ਆ ਥੋੜਾ ਜਿਹਾ ਮਸ਼ੀਨ ਦਾ ਵੀ ਕੰਮ, ਸਟਿੱਪ ਬਦਲੀ ਆ, ਇੱਕ ਬੈਰਿੰਗ ਹੋ ਗਿਆ ਤਾਂ ਥੋੜੀ ਜਿਹੀ ਰਿਪੇਅਰ ਕਰੀ ਆ ਮਸ਼ੀਨ ਦੀ, ਉਹਦੇ ਕਰਕੇ ਵੀ ਥੋੜਾ ਲੇਟ ਹੋ ਗਏ।
ਮਸ਼ੀਨ ਦਾ ਰਿਪੇਅਰ ਜੀ ਦੀ ਥੋੜੀ ਜਿਹੀ।
ਨਹੀਂ ਹੁਣ ਨੂੰ ਤਾਂ ਉਰੇ ਕੰਮ ਨਿਬੜ ਜਾਣਾ ਦਾ ਆਪਣਾ। ਚਲੋ ਜੀ, ਜੁੜੇ ਰਹੋ ਜੀ। ਬਾਕੀ ਅੱਜ ਦਾ ਬਲੌਗ ਹੈ ਇੰਨਾ ਕੁ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।